ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਹਾਂ ਜਗਜੀਤ ਸਿੰਘ ਡੱਲ ਤੇ ਅੱਜ ਅਸੀਂ ਪਹੁੰਚ ਗਏ ਹਾਂ ਫਿਰ ਗੋਪਾਲ ਬਰਤਨ ਸਟੋਰ ਅਲਗੋਂ ਕੋਠੀ ਤੇ, ਜਿੱਥੇ Vaisakhi ਨੂੰ ਲੈ ਕੇ ਵੱਡੇ ਵੱਡੇ ਜਿਹੜੇ ਉਹ ਆਫਰ ਦਿੱਤੇ ਜਾ
ਅਨਮੋਲ ਕੰਪਨੀ ਦਾ ਐਗ ਬੋਇਲਰ, ਸੱਤ ਦੇ ਵਿੱਚ ਆਂਡੇ ਪੈਂਦੇ, ਵੱਧ ਤੋਂ ਵੱਧ 4 ਮਿੰਟ ਲੱਗਦੇ ਜੇ, ਆਂਡੇ ਰਮਾਨ ਨਾਲ ਉਬਲ ਕੇ ਬਾਹਰ। ਇਹ ਤੁਹਾਨੂੰ ਮਿਲੇਗਾ ਸਿਰਫ ਭਾਜੀ 499 ਰੁਪਈਆਂ ਦਾ।
ਭਾਜੀ, 499 ਰੁਪਈਆਂ ਦਾ ਤਾਂ ਸਾਰੇ ਕਿਤੋਂ ਮਿਲਦਾ ਹੈ। ਸਵਾਦ ਤਾਂ ਤੁਸੀਂ ਦੋ ਪੀਸ ਦੋ।
ਭਾਜੀ, ਤੁਹਾਨੂੰ 499 ਦਾ ਇੱਕ ਨਾਲ ਇੱਕ ਫ੍ਰੀ ਦੇਣਾ ਹੈ। 499 ਤੇ ਤੁਹਾਨੂੰ ਦੋ ਦੇਣੇ ਆ, ਦੋ।
ਦੋ?
ਇੱਕ ਆਪ ਰੱਖੋ, ਇੱਕ ਰਿਸ਼ਤੇਦਾਰਾਂ ਨੂੰ ਵੀ ਦੋ।
ਵਾਹ ਜੀ ਵਾਹ, 499 ਰੁਪਈਆਂ ਜੀ।
ਦੋ ਭਾਈ, ਦੋ।
ਲਓ ਜੀ ਲਓ ਭਾਜੀ, ਯਾਰ ਕਮਾਲ।
ਇਹ ਓਰੀਜਨਲ ਕੁਲੀਨ ਰਾਈਡੈਕਸ ਕੰਪਨੀ ਦੀ, ਘਰਾਂ ਦੇ ਸ਼ੀਸ਼ੇ ਸਾਫ਼ ਕਰੋ, ਗੱਡੀਆਂ ਦੇ ਸ਼ੀਸ਼ੇ ਸਾਫ਼ ਕਰੋ। ਇਹ ਤੁਹਾਨੂੰ ਮਿਲੇਗੀ ਸਿਰਫ 99 ਰੁਪਏ ਦੀ।
ਭਾਜੀ, ਰਾਈਡੈਕਸ ਦੀ 99 ਰੁਪਏ ਦੀ?
99 ਰੁਪਏ।
ਦੀ ਭਾਜੀ ਸਾਰੇ ਕਿਤੋਂ ਮਿਲਦੀ ਪਈ ਜੋ।
ਅੱਛਾ ਜੀ।
ਤੁਸੀਂ ਦੋ ਦੋ ਫੇਰ ਸਵਾਦ ਆ।
ਭਾਜੀ, 99 ਦੇ ਦੋ ਹੀ ਆ।
ਰਾਈਡੈਕਸ ਦੀਆਂ?
ਰਾਈਡੈਕਸ ਦੇ 99 ਦੇ ਦੋ।
ਪੱਕਾ?
ਪੱਕਾ ਜੀ ਪੱਕਾ। 13 ਅਪ੍ਰੈਲ ਤੱਕ ਇਹ ਤੋਂ ਲੈਣ ਵਾਸਤੇ ਆਉਣਾ ਪਏਗਾ ਅੱਡਾ ਅਲਗੋਂ ਕੋਠੀ, ਗੋਪਾਲ ਬਰਤਨ ਸਟੋਰ ਤੇ।
ਭਾਜੀ, 99 ਰੁਪਏ ਆਹ ਤੇ ਭਾਜੀ ਕਮਾਲ ਹੀ ਕਰਤੀ ਐਤਕੀ ਇਹਨਾਂ, ਬਹੁਤ ਵੱਡੀ ਆਫਰ ਲੱਗੀ ਭਾਜੀ ਇੱਥੇ ਤੇ।
ਓਰੀਜਨਲ ਰਾਈਡੈਕਸ ਕੰਪਨੀ ਦੀ, ਇਹ ਤੁਹਾਨੂੰ ਮਿਲੇਗੀ 150 ਰੁਪਏ ਦੀ। ਹਰ ਘਰ ਵਿੱਚ ਇਹਦੀ ਜ਼ਰੂਰਤ ਪੈਂਦੀ ਹੀ ਪੈਂਦੀ ਹੈ।
150 ਰੁਪਏ ਦੀ?
150 ਰੁਪਏ ਦੀ।
150 ਦੀ ਭਾਜੀ ਸਾਰੇ ਕਿਤੇ ਮਿਲਦੀ ਆ, ਜੇ ਦੇਣੀ ਆ ਤਾਂ ਤਿੰਨ ਦੋ 150 ਚ।
150 ਤਿੰਨੇ ਦਵਾਂਗੇ ਮਹਾਰਾਜ, 150 ਤਿੰਨੇ ਦਵਾਂਗੇ।
ਤਿੰਨੇ 150 ਚ?
ਤਿੰਨੋਂ 150 ਦੀ। ਪੱਕਾ ਜੀ ਪੱਕਾ।
ਭਾਜੀ ਪ੍ਰੋਮਿਸ, 150 ਤਿੰਨ।
150 ਦੀਆਂ ਤਿੰਨ।
ਰਾਈਡੈਕਸ ਦੀ ਕੰਪਨੀ ਦੀਆਂ।
ਇਹ ਕਾਹਦੇ ਕਾਹਦੇ ਵਾਸਤੇ ਵਰਤੋਂ?
ਇਹ ਭਾਜੀ ਹਾਰਪਿਕ ਆ, ਸੀਟ ਸਾਫ਼ ਕਰਨ ਵਾਸਤੇ, ਟਾਇਲਟ ਸੀਟ ਵਗੈਰਾ ਸਾਫ਼ ਕਰਨ ਵਾਸਤੇ। ਇਹਦੇ ਵਿੱਚ ਸਮੈਲ ਵੀ ਆਏਗੀ। ਆਈਟਮ ਗਰਮੀਆਂ ਵਾਸਤੇ, ਗੈਸਟ ਆਉਂਦੇ ਆ, ਕਮਲ ਪਿਆਰ ਨਾਲ ਕਿਹ 'ਚ ਕੋਲਡ ਡਰਿੰਕ ਪਾਈਏ, ਕਿਹ 'ਚ ਜੂਸ ਪਾਈਏ। ਹੁਣ ਤੈਨੂੰ ਬੋਰੋਸਿਲ ਦਾ ਗਲਾਸ ਆ ਰਿਹਾ, ਬੋਰੋਸਿਲ ਦਾ ਗਲਾਸ, ਓਰੀਜਨਲ ਬੋਰੋਸਿਲ, ਫੌਜੀਆਂ ਦੀ ਕੰਟੀਨ ਵਾਲਾ ਮਾਲ ਆ। ਕਿੰਨੇ ਦਾ ਆ ਰਿਹਾ ਭਾਈ? ਸਿਰਫ 299 ਰੁਪਏ ਵਿੱਚ।
ਬੋਰੋਸਿਲ ਦਾ ਭਾਜੀ?
ਬੋਰੋਸਿਲ ਦਾ ਭਾਈ, ਬੋਰੋਸਿਲ ਦਾ।
ਭਾਜੀ, ਅੱਗ ਤੇ ਵੀ ਚੱਲਦਾ ਜੋ ਪਰ।
ਭਾਜੀ, ਓਵਨ ਵੀ ਚੱਲਦਾ ਜੇ।
299 ਰੁਪਏ?
299 ਰੁਪਏ ਦਾ।
ਛੇ ਪੀਸ।
ਸਿਰਫ 13 ਅਪ੍ਰੈਲ ਤੱਕ ਹੈ, ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ।
ਕੰਟੀਨ ਨਾਲ ਵੀ ਚੀਜ਼ ਸਸਤੀ ਮਿਲਦੀ ਪਈ ਆ ਭਾਜੀ ਉਹਨਾਂ ਕੋਲੋਂ।
ਵੀਰ ਜੀ, ਇਹ ਹੋ ਗਿਆ ਘਾਹ ਵਾਲਾ ਮੈਟ। ਅੱਜ ਕੱਲ ਬਹੁਤ ਜ਼ਿਆਦਾ ਇਹਦੀ ਡਿਮਾਂਡ ਆ। ਸਭ ਤੋਂ ਵੱਡੀ ਗੱਲ, ਲੋਕੀ ਘਰਾਂ ਜਾਂ ਕੋਠੀਆਂ 'ਚ ਲਾਉਂਦੇ ਪਏ ਆ। ਉਸ ਤੋਂ ਵੱਡੀ ਗੱਲ, ਪਹਿਲਾਂ ਇਹਦਾ ਰੇਟ ਸੀ 50 ਰੁਪਏ, 60 ਰੁਪਏ, ਅਸੀਂ ਵੀ 50-60 ਰੁਪਏ ਵੇਚਦੇ ਰਹੇ ਆ। ਪਰ ਹੁਣ ਲੋਕਾਂ ਨੇ ਹੋਲੇ ਮਹੱਲੇ ਤੇ ਜਾਣਾ ਹੈ, ਸੰਗਤਾਂ ਨੇ ਜਾਣਾ ਹੈ, ਟਰਾਲਿਆਂ ਟਰੈਕਟਰਾਂ ਤੇ ਲਾਉਣਾ ਹੈ। ਇਸ ਕਰਕੇ ਅਸੀਂ 13 ਤਰੀਕ ਤੱਕ ਇਹਦਾ ਰੇਟ ਰੱਖਿਆ ਜੇ 35 ਰੁਪਏ ਸਕੁਅਰ ਫੁੱਟ, 35 ਰੁਪਏ ਸਕੁਅਰ ਫੁੱਟ ਮਿਲੂਗਾ ਤੁਹਾਨੂੰ 13 ਤਰੀਕ ਤੱਕ। ਜਿੰਨਾ ਵੀ ਵੀਰਾਂ ਨੇ ਤਿਆਰੀ ਕਰਨੀ, ਪਹਿਲਾਂ ਲਿਜਾ ਕੇ ਰੱਖ ਲਓ। ਘਾਹ ਵਾਲਾ ਮੈਟ ਮਿਲੂਗਾ 35 ਰੁਪਏ ਸਕੁਅਰ ਫੁੱਟ। ਇਹ ਤੁਹਾਨੂੰ ਲੈਣ ਵਾਸਤੇ ਆਉਣਾ ਪਏਗਾ ਅੱਡਾ ਅਲਗੋਂ ਕੋਠੀ, ਗੋਪਾਲ ਬਰਤਨ ਸਟੋਰ ਤੇ।
ਇਹਦਾ ਜੂਸਰ ਜਿਹਦਾ ਮਾਰਕੀਟ ਵਿੱਚ ਨਾਮ ਹੈਗਾ ਵਾ, 4000 ਰੁਪਏ ਹੈਗਾ ਵਾ ਇਹਦਾ ਪ੍ਰਾਈਸ, ਇਹ ਤੁਹਾਨੂੰ ਮਿਲੂਗਾ ਸਿਰਫ 2000 ਰੁਪਏ ਦਾ। ਸੈਲੋ ਦੀ ਮਿਕਸੀ ਕੋਪਰ ਦੀ ਬਣੀ ਹੋਊਗੀ, ਇਹ ਤੁਹਾਨੂੰ ਮਿਲੂਗੀ ਸਿਰਫ 1000 ਰੁਪਏ ਦੀ। ਉਸ ਤੋਂ ਬਾਅਦ ਵਿੱਚ ਟਿਫਨ ਦੇਖੋ, ਆਨਲਾਈਨ ਇੰਸਟਾ ਤੇ ਸਭ ਕਿਤੇ ਆ ਰਿਹਾ। ਇਹਦਾ ਰੇਟ ਹੈਗਾ ਵਾ 5-500 ਰੁਪਇਆ, ਤੁਹਾਨੂੰ ਮਿਲੂਗਾ ਤਿੰਨਾਂ ਖਾਨਿਆਂ ਵਾਲਾ ਸਿਰਫ 199 ਰੁਪਏ ਦਾ। ਤਿੰਨ ਡੱਬੀਆਂ ਦੇ 199 ਰੁਪਏ ਦਾ।
ਖਾਣਾ ਗਰਮ ਰਹੇਗਾ ਇਹਦੇ ਵਿੱਚ।
ਸਰ, ਤੁਹਾਡਾ ਨਿੱਪਲ ਥੱਲੇ। ਇਹਦੇ ਨਾਲ ਟਰੂ ਵੇਅਰ ਮਿਲਟਨ ਦੀ ਆ ਗਈ ਹੈ ਤਾਂਬੇ ਦੀ ਬੋਤਲ। ਡਾਕਟਰ ਕਹਿੰਦੇ ਨੇ ਇਹ ਪੀਣ ਨਾਲ ਜਿਹੜੇ ਬੱਚਿਆਂ ਦਾ ਮੰਨ ਲਓ ਸਾਹ ਚੜਦਾ ਹੈ, ਪੜ੍ਹਾਈ ਵਿੱਚ ਕਮਜ਼ੋਰ ਨੇ, ਇਹਨਾਂ ਵਿੱਚ ਪਾਣੀ ਪੀਣ ਦੇ ਨਾਲ ਬੱਚਾ 6 ਮਹੀਨਿਆਂ ਵਿੱਚ ਫਿੱਟ ਫਾਟ ਹੋ ਜਾਏਗਾ। ਪਿਓਰ ਕਾਪਰ ਦੀ ਬੋਤਲ ਹੈ, ਇਹ ਤੁਹਾਨੂੰ ਲੈਣ ਵਾਸਤੇ ਆਉਣਾ ਪਏਗਾ ਅੱਡਾ ਅਲਗੋਂ ਕੋਠੀ, ਗੋਪਾਲ ਬਰਤਨ ਸਟੋਰ ਤੇ। ਉਸ ਤੋਂ ਬਾਅਦ ਵੀਰ ਜੀ, ਆ ਵੇਖੋ ਜੂਸਰ ਆ ਗਿਆ ਜੇ। ਕਿੰਨੂ ਹੈਗੇ 15 ਰੁਪਏ ਕਿਲੋ, ਇਸ ਕਰਕੇ ਜੂਸਰ ਹੀ ਸਸਤਾ ਕਰ ਦਿੱਤਾ ਹੈ। ਇਹ ਤੁਹਾਨੂੰ ਦਵਾਂਗੇ ਸਿਰਫ ਬਾਈ ਸਿਰਫ 249 ਰੁਪਏ ਵਿੱਚ। 249 ਰੁਪਏ ਦਾ ਜੂਸਰ ਦੇਵਾਂਗੇ। ਕਿੰਨੂ ਪਾਓ, ਜੂਸ ਬਾਹਰ, ਉਸੇ ਵੇਲੇ ਪੀਓ।
249 ਰੁਪਏ?
249 ਓਰੀਜਨਲ।
ਜੂਸਰ?
ਜੂਸਰ ਭਾਈ, ਜੂਸਰ।
ਗਲਾਸ?
ਵਿੱਚ ਗਲਾਸ ਵੀ ਨਾਲ।
ਕਿਆ ਬਾਤ ਹੈ ਭਾਜੀ, ਕਮਾਲ ਹੀ ਕਰਤੀ ਹੈ।
ਇਸ ਤੋਂ ਬਾਅਦ ਤੁਹਾਨੂੰ ਬਾਲਟੀ ਵਾਲੇ ਪੋਚੇ ਵੀ ਇੱਥੋਂ ਅਵੇਲੇਬਲ ਮਿਲਣਗੇ, 600 ਰੁਪਏ ਤੋਂ ਸਟਾਰਟਿੰਗ ਹੋ ਜਾਂਦੀ ਹੈ। ਇਸ ਤੋਂ ਬਾਅਦ ਤੁਹਾਨੂੰ ਆਈਸ ਬਾਕਸ ਮਿਲਣਗੇ, ਹੌਕਿੰਸ ਦਾ ਸਾਰਾ ਬ੍ਰਾਂਡ ਮਿਲੇਗਾ। ਇਸ ਤੋਂ ਬਾਅਦ ਤੁਹਾਨੂੰ ਟਿਫਨ ਲੈਣ ਵਾਸਤੇ ਅੱਗੇ ਸ਼ਹਿਰ ਜਾਣਾ ਪੈਂਦਾ ਸੀ, ਹੁਣ ਤੁਹਾਨੂੰ ਸ਼ਹਿਰ ਜਾਣ ਦੀ ਲੋੜ ਨਹੀਂ ਗੀ। ਸੈਲੋ ਮਿਲਟਨ ਦਾ ਮਾਲ ਤੁਹਾਨੂੰ ਇੱਥੇ ਹੀ ਮਿਲੇਗਾ, ਅੱਡਾ ਅਲਗੋਂ ਕੋਠੀ, ਗੋਪਾਲ ਬਰਤਨ ਸਟੋਰ ਤੋਂ। ਆ ਜਾਓ ਵੀਰ ਜੀ। ਉਸ ਤੋਂ ਬਾਅਦ ਜੀ ਵੇਖੋ ਟੀ ਸੈੱਟ ਆ ਗਏ ਜੀ। ਟੀ ਸੈੱਟ ਇਹ ਤੁਹਾਨੂੰ ਅੰਮ੍ਰਿਤਸਰੋਂ ਵੀ ਨਹੀਂ ਮਿਲਣਗੇ ਇਹ ਵਾਲੇ ਰੇਂਜ ਦੇ, ਇਹ ਵਾਲੇ ਡਿਜ਼ਾਈਨ। ਵੇਖੋ, ਟੀ ਸੈੱਟ ਜਿਸ ਤਰ੍ਹਾਂ ਦਾ ਮਰਜ਼ੀ ਲਓ, ਇਹ ਤੁਹਾਨੂੰ ਮਿਲੇਗਾ। ਅਰੇ ਮੈਂ ਫਿਰ ਯਾਰ, ਓਕੇ, ਆ ਜਾਓ ਵੀਰ ਜੀ, ਅੱਗੇ ਆਓ। ਚੀਨੀ ਦੀਆਂ ਪਲੇਟਾਂ ਵੀ ਜੀ, ਜਿਵੇਂ ਗਰਮੀਆਂ ਵਿੱਚ ਗੈਸਟ ਗੁਸਟ ਆ ਜਾਂਦੇ ਆ, ਜਿਹੜੀ ਮਰਜ਼ੀ ਪਲੇਟ ਲਓ, ਸਨੈਕਸ ਪਲੇਟ ਲਓ, ਸਿਰਫ 49 49 ਰੁਪਏ ਦੀ, ਜਿਹੜੀ ਮਰਜ਼ੀ ਲਓ। ਅਗਲੇ ਆਏ।
ਵਾਹ ਜੀ ਵਾਹ ਭਾਜੀ, ਚੀਨੀ ਦੀਆਂ।
ਚੀਨੀ ਦੀ ਪਲੇਟ ਜਿਹੜੀ ਮਰਜ਼ੀ ਲਓ।
ਜਿਹੜੀ ਮਰਜ਼ੀ ਨਾਲ 49 ਰੁਪਏ।
49 ਰੁਪਏ ਦੀ ਜਿਹੜੀ ਮਰਜ਼ੀ।
ਕਿਆ ਬਾਤ ਹੈ ਜੀ।
ਆ ਜਾਓ ਵੀਰ ਜੀ ਅੱਗੇ।
ਪਿਓਰ ਚੀਨੀ ਦੀ।
ਇੱਕ ਦੋ ਮਿੰਟ। ਸਭ ਤੋਂ ਜ਼ਿਆਦਾ ਵੀਰ ਜੀ ਗਰਮੀਆਂ ਵਿੱਚ ਡਿਮਾਂਡ ਹੁੰਦੀ ਆ ਆਹ ਵਾਲੇ ਡੱਬਿਆਂ ਦੀ। ਆਮ ਇਹ ਹਰ ਵਾਲੇ ਸੀਜ਼ਨ 'ਚ ਮਿਲਦੇ ਨਹੀਂਗੇ। ਇਹ 2 ਲੀਟਰ ਡੱਬੇ ਆ, ਇਹਦੇ ਉੱਪਰ ਆਪਾਂ 40-40% ਲੈਸ ਲਾਈ ਹੈ। 40-40% ਲੈਸ ਭਾਜੀ, ਜਿੰਨਾ ਪ੍ਰਿੰਟ ਆ 40% ਲੈਸ ਤੁਹਾਨੂੰ ਡੱਬੇ ਮਿਲਣਗੇ ਤੁਹਾਨੂੰ। ਉਸ ਤੋਂ ਬਾਅਦ ਵੀਰ ਜੀ ਬਾਹਰ ਜਾਣ ਵਾਸਤੇ ਖਾਸ ਕਰਕੇ ਆ ਦੇਖੋ, ਨੌਨ ਸਟਿਕ ਦਾ ਸਾਰਾ ਮਾਲ ਆਪਣੇ ਕੋਲ ਭਰਿਆ ਹੈ। ਜਿਨ੍ਹਾਂ ਭੈਣਾਂ ਨੇ, ਵੀਰਾਂ ਨੇ ਬਾਹਰ ਜਾਣਾ ਹੋਵੇ, ਇੱਕ ਵਾਰ ਜ਼ਰੂਰ ਦਰਸ਼ਨ ਦਿਓ, ਤੁਹਾਨੂੰ ਨੌਨ ਸਟਿਕ ਦਾ ਸਾਰਾ ਮਾਲ ਮਿਲੇਗਾ ਇਸ ਦੁਕਾਨ ਤੋਂ।